ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਅੱਜ ਆਪਾਂ ਆਏ ਹੋਏ ਸੀਗੇ ganganagar। ਇੱਧਰ ਸਰਦਾਰ ਜੀ ਦੇ ਅੱਜ ਦੰਦਾਂ ਦਾ ਚੈੱਕਅਪ ਕਰਾਉਣ ਵਾਸਤੇ ਆਏ ਹੋਏ ਸੀਗੇ ਤੇ 2 ਮਿੰਟ ਕਰ ਰਹੇ ਸੀ ਵੇਟ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ। ਹਸਪੀਟਲ ਕਾਫੀ ਵੱਡਾ ਬਣਿਆ ਹੋਇਆ, ਦੇਖੋ। ਇੱਥੇ ਆਪਾਂ ਪਾਰਕ 'ਚ ਸੀਗੇ ਤੇ ਹੁਣ ਚੱਲਦੇ ਹਾਂ ਰਿਸੈਪਸ਼ਨ ਏਰੀਏ ਤੇ। ਬਣੇ ਰਹਿਣਾ ਵਲੌਗ ਦੇ ਨਾਲ, ਪੂਰਾ ਵਲੌਗ ਜ਼ਰੂਰ ਦੇਖਣਾ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਇੱਧਰ ਹੈਗੀ ਆ ਜੋ ਟ੍ਰੇਨਿੰਗ ਡਿਪਾਰਟਮੈਂਟ ਹੈ ਨਾ, ਉਹ ਵਾਲਾ ਆ ਗਿਆ ਨਰਸਿੰਗ ਵਾਲਿਆਂ ਦਾ ਜੀ। ਇੱਧਰ ਹਸਪੀਟਲ, ਬੱਚੇ ਬੈਠੇ ਹੋਏ ਆ ਇੱਧਰ ਜੋ ਕਿ ਇੱਥੇ ਟ੍ਰੇਨਿੰਗ ਲੈਂਦੇ ਆ। ਫਸਟ ਫਲੋਰ ਤੇ ਆ, ਉੱਪਰ ਜਾ ਰਹੇ ਸੀ ਹੁਣ। ਕਾਫੀ ਵੱਡਾ ਬਣਿਆ ਹੋਇਆ ਹਸਪੀਟਲ। ਦੇਖੋ ਕਿੰਨਾ ਇੱਥੇ ਰਿਸਰਚ ਸੈਂਟਰ ਵਗੈਰਾ ਨਾ ਡੈਂਟਲ। ਇਧਰ ਰਾਜਵਿੰਦਰ ਕਰਵਾ ਰਹੇ ਸੀਗੇ ਆਪਦੇ ਦੰਦਾਂ ਦਾ ਚੈੱਕਅਪ ਤੇ ਆਪਾਂ ਜਾ ਰਹੇ ਸੀ ਥੱਲੇ। ਮੈਂ ਕਿਹਾ ਮੈਂ ਇੱਥੇ ਬੋਰ ਹੋ ਰਹੀ ਹਾਂ, ਥੱਲੇ ਜਾਂਦੀ ਹਾਂ। ਇਹ ਦੇਖੋ ਜੀ ਇੱਧਰ ਕੋਰੀਡੋਰ, ਇਸ ਵਿੱਚ ਪਿਕਚਰਸ ਲਾ ਰੱਖੀਆਂ ਆ ਜਿਨ੍ਹਾਂ ਨੇ ਡੈਂਟਲ ਡਿਜ਼ੀਜ਼ਸ ਤੇ ਰਿਸਰਚ ਕੀਤੀ ਹੋਈ ਹੈ। ਬਹੁਤ ਵੱਡਾ ਹਸਪੀਟਲ ਬਣਿਆ ਹੋਇਆ। ਆਪਾਂ ਤਾਂ ਚੱਲਦੇ ਹਾਂ ਥੱਲੇ ਕਿਉਂਕਿ ਇੱਥੇ ਆਪਾਂ ਤਾਂ ਬੋਰ ਹੋ ਗਏ, ਬੈਠਣਾ ਵੇਟ ਕਰਨਾ ਬਹੁਤ ਮੁਸ਼ਕਿਲ ਲੱਗਦਾ ਨਾ। ਇਹ ਆ ਗਿਆ ਰਿਸੈਪਸ਼ਨ ਏਰੀਆ। ਦੇਖੋ ਜੀ ਕਿੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਬਣੀਆਂ ਹੋਈਆਂ ਤੇ ਇਸ ਹਸਪੀਟਲ 'ਚ ਤਾਂ ਆਪਾਂ ਪਹਿਲੀ ਵਾਰੀ ਆਏ ਹਾਂ ਨਾ। ਤੇ ਵੈਸੇ ਤਾਂ ਵਾਹਿਗੁਰੂ ਜੀ ਤੰਦਰੁਸਤੀਆਂ ਦੇਵੇ ਜੀ, ਕਦੇ ਹਸਪੀਟਲ ਪਹੁੰਚਣਾ ਨਾ ਪਵੇ, ਪਰ ਇੰਨਾ ਹੁੰਦਾ ਵੀ ਜੇ ਫੈਸਿਲਿਟੀ ਆਪਦੇ ਸ਼ਹਿਰ ਵਿੱਚ ਮਿਲ ਜੇ ਫਿਰ ਬਹੁਤ ਵਧੀਆ ਹੁੰਦਾ ਨਾ, ਕਿਤੇ ਦੂਰ ਨਹੀਂ ਜਾਣਾ ਪੈਂਦਾ। ਤੇ ਫਿਰ ਰਾਜਵਿੰਦਰ ਤੇ ਵੈਸੇ ਵੀ ਦੰਦਾਂ ਦੀ ਪ੍ਰੋਬਲਮ ਕਾਫੀ ਟਾਈਮ ਦੀ ਚੱਲ ਰਹੀ ਆ ਤੇ ਆਸ਼ਾ ਹੈ ਕਿ ਹੁਣ ਸਹੀ ਹੋ ਜੂਗੀ। ਤੇ ਦੇਖੋ ਸਟੂਡੈਂਟਸ ਇੱਥੇ ਆਪਦੀ ਟ੍ਰੇਨਿੰਗ ਵਗੈਰਾ ਲੈ ਰਹੇ ਆ ਕਿਉਂਕਿ ਇਹ ਟ੍ਰੇਨਿੰਗ ਇੰਸਟੀਟਿਊਟ ਵੀ ਆ। ਹੈਲੋ, ਕੁਛ ਖਾਣ ਨੂੰ ਹੈ ਨਹੀਂ, ਕੁਛ ਵੀ ਹੈ ਨਹੀਂ ਖਾਣ ਨੂੰ। ਇੱਧਰ ਲਿਖਿਆ ਹੋਇਆ ਨਾ ਸ਼੍ਰੀ ਸੁਰਿੰਦਰ ਕੁਮਾਰ ਜੀ ਅਗਰਵਾਲ, ਜਿਨ੍ਹਾਂ ਨੇ ਕਿ ਇਹ ਹਸਪੀਟਲ ਤੇ ਇਹ ਰਿਸਰਚ ਇੰਸਟੀਟਿਊਟ ਹੈ ਜਿਹੜਾ ਟ੍ਰੇਨਿੰਗ ਇੰਸਟੀਟਿਊਟ ਆਪਦੇ ਪੇਰੈਂਟਸ ਦੀ ਯਾਦ ਵਿੱਚ ਬਣਾਇਆ ਹੈ ਨਾ। ਤੇ ਇੱਥੇ ਬਹੁਤ ਘੱਟ ਫੀਸ 'ਤੇ ਹੀ ਦੰਦਾਂ ਦਾ ਇਲਾਜ ਕੀਤਾ ਜਾਂਦਾ। ਹੋਰ ਵੀ ਇਲਾਜ ਕੀਤਾ ਜਾਂਦਾ ਹੋਣਾ ਆ, ਮੈਨੂੰ ਪਤਾ ਨਹੀਂ ਕਿਹੜੇ ਕਿਹੜੇ ਡਾਕਟਰ ਇੱਥੇ ਬੈਠਦੇ ਆ, ਬਟ ਬਹੁਤ ਵਧੀਆ ਹਸਪੀਟਲ ਬਣਿਆ ਹੋਇਆ ਤੇ ਬੱਚੇ ਵੀ ਇੱਥੇ ਕਾਫੀ ਟ੍ਰੇਨਿੰਗ ਲੈ ਰਹੇ ਆ ਨਾ, ਤੇ ਵਧੀਆ ਹੀ ਆ, ਕਿਸੇ ਦਾ ਫਿਊਚਰ ਬਣਦਾ ਤਾਂ ਬਹੁਤ ਵਧੀਆ ਗੱਲ ਹੈ ਜੀ। ਜੀ ਇੱਧਰ ਆਪਾਂ ਤਾਂ ਬਾਹਰ ਆ ਕੇ ਬੈਠ ਗਏ ਹਾਂ ਤੇ ਕਰ ਰਹੇ ਹਾਂ ਵੇਟ, ਤੇ ਰਾਜਵਿੰਦਰ ਦੇ ਦੰਦਾਂ ਦਾ ਜਿਹੜਾ ਆ ਟ੍ਰੀਟਮੈਂਟ ਚੱਲ ਰਿਹਾ।
ਤੇ ਮੈਨੂੰ ਨਾ ਉੱਥੇ ਥੋੜ੍ਹੀ ਸਫੋਕੇਸ਼ਨ ਜਿਹੀ ਲੱਗ ਰਹੀ ਸੀਗੀ ਭੀੜੀ ਜਿਹੀ ਜਗ੍ਹਾ ਦੇ ਵਿੱਚ, ਇਸ ਕਰਕੇ ਮੈਂ ਤਾਂ ਇੱਧਰ ਆ ਗਈ ਖੁੱਲ੍ਹੀ ਹਵਾ ਦੇ ਵਿੱਚ। ਮੈਂ ਕਿਹਾ ਦੇਖਦੇ ਹਾਂ, ਨਾਲੇ ਥੋੜ੍ਹਾ ਵਲੌਗ ਸ਼ੂਟ ਕਰ ਲੈਂਦੇ ਹਾਂ, ਤੇ ਕਿਉਂਕਿ ਵੇਟ ਕਰਨੀ ਬਹੁਤ ਮੁਸ਼ਕਿਲ ਹੋ ਜਾਂਦੀ। ਵੈਸੇ ਵੀ ਅੱਜ ਮੇਰੇ ਫੋਨ ਦਾ ਨੈੱਟ ਨਹੀਂ ਚੱਲ ਰਿਹਾ, ਟਾਈਮ ਪਾਸ ਹੋ ਨਹੀਂ ਰਿਹਾ। ਤੇ ਇਸ ਕਰਕੇ ਦੇਖੋ ਇੱਧਰ ਪਲਾਂਟਸ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਆ, ਬਹੁਤ ਹੀ ਸੋਹਣਾ ਏਰੀਆ ਬਣਿਆ ਹੋਇਆ। ਵੇਟ ਕਰ ਕਰਕੇ ਹੋ ਗਏ ਬੋਰ ਇੱਧਰ। ਤੇ ਦੇਖੋ ਸਟੂਡੈਂਟਸ ਸਾਰੇ ਬੈਠੇ ਇੱਧਰ। ਟਾਈਮ ਇੱਧਰ ਘੁੰਮ ਫਿਰ ਰਹੇ ਸੀਗੇ ਜਿਹੜੇ ਸਟੂਡੈਂਟਸ, ਉਹਨਾਂ ਨਾਲ ਗੱਲਾਂ ਬਾਤਾਂ ਮਾਰੀਆਂ ਹਨਾ, ਕੁਛ ਹਰਿਆਣੇ ਤੋਂ ਆ, ਪੰਜਾਬ ਤੋਂ ਆ, ਅੱਡ ਅੱਡ ਲੋਕਲ ਤੋਂ ਆ ਕੁਛ ਹਨਾ, ਉਹਨਾਂ ਨਾਲ ਗੱਲਾਂ ਬਾਤਾਂ ਮਾਰੀਆਂ, ਕਿਉਂਕਿ ਟਾਈਮ ਪਾਸ ਬਹੁਤ ਔਖਾ ਹੋ ਰਿਹਾ ਸੀ, ਵੇਟ ਕਰਨੀ ਬੜੀ ਮੁਸ਼ਕਿਲ ਹੈ। ਤੇ ਇੱਧਰ ਦੇਖੋ ਪਲਾਂਟ ਸੋਹਣੇ ਲੱਗੇ ਹੋਏ ਆ, ਬੱਚੇ ਗੱਲਾਂ ਕਰਦੇ ਜਾ ਰਹੇ ਉੱਚੀ ਉੱਚੀ। ਉਧਰਲੀ ਸਾਈਡ ਕੁਛ ਖਾਣ ਪੀਣ ਨੂੰ ਹਨਾ, ਜੋ ਬੱਚਿਆਂ ਦੇ ਅਰੇਂਜਮੈਂਟ ਹੈਗਾ ਇੱਧਰ, ਕੰਟੀਨ ਵਗੈਰਾ ਜਿਵੇਂ ਕਹਿ ਸਕਦੇ ਆਪਾਂ। ਇਹ ਆ ਗਿਆ ਜੀ ਬਾਹਰ ਵਾਲਾ ਏਰੀਆ, ਕਾਫੀ ਖੁੱਲ੍ਹਾ ਡੁੱਲਾ ਆ ਇੱਧਰ ਹੈ ਨਾ ਏਰੀਆ। ਤੇ ਇੱਧਰ ਪਤਾ ਨਹੀਂ ਕੀ ਕੁਛ ਬੀਜਿਆ ਹੋਇਆ, ਇੱਧਰ ਪਲੇਗਰਾਊਂਡ ਬਣਿਆ ਹੋਇਆ। ਚਲੋ ਫ੍ਰੀ ਟਾਈਮ 'ਚ ਬੱਚੇ ਥੋੜ੍ਹਾ ਜਿਹੜੇ ਹੋਸਟਲਰ ਹੈ ਨਾ, ਉਹ ਇੰਜੋਏ ਕਰ ਸਕਦੇ ਆ, ਆਪਦਾ ਸਪੇਅਰ ਟਾਈਮ ਜਿਵੇਂ ਸਪੈਂਡ ਕਰ ਸਕਦੇ ਵਧੀਆ। ਦੇਖੋ ਇੱਧਰ ਛੋਟੇ ਛੋਟੇ ਕਤੂਰੇ, ਉਈ ਉਈ, ਦੇਖ ਆਪਦੇ ਬੱਚਿਆਂ ਵਾਸਤੇ ਪੈ ਰਹੀ। ਆਪਾਂ ਤਾਂ ਚੱਲੇ ਇੱਥੋਂ, ਪਾਰਕ 'ਚ ਬੈਠਣ ਆਏ ਸੀ, ਮੈਂ ਕਿਹਾ ਮੈਂ ਤਾਂ ਚੱਲਦੀ, ਡਰ ਲੱਗਦਾ ਇੱਥੋਂ, ਹੋਰ ਖਾ ਜੂਗੀ। ਬੱਚੇ ਇੱਧਰ ਕਰ ਰਹੇ ਆ ਆਪਣੀ ਪ੍ਰੈਕਟਿਸ, ਲੈਬ ਬਣੀ ਹੋਈ ਹੈ। ਹੁਣ ਇੱਧਰ ਚੱਲ ਰਿਹਾ ਟ੍ਰੀਟਮੈਂਟ, ਦੇਖੋ ਮਿਊਜ਼ਿਕ ਚੱਲ ਰਿਹਾ ਨਾਲ, ਤਾਂ ਕਿ ਪੇਸ਼ੈਂਟ ਕੋਈ ਇਰੀਟੇਟ ਨਾ ਹੋਵੇ ਨਾ। ਹਸਪੀਟਲ ਵਿੱਚ ਆ ਕੇ ਤਾਂ ਬੋਰ ਹੋ ਜਾਈਦਾ। ਮੈਨੂੰ ਲੱਗਦਾ ਜਿਹੜੇ ਕੰਮ ਹੋਰ ਆਏ ਆ ਉਹ ਹੋਣਾ ਨਹੀਂ ਸ਼ਾਇਦ, ਬਹੁਤ ਟਾਈਮ ਲੱਗ ਰਿਹਾ। ਚਲੋ ਜੀ ਬੈਠਦੇ ਹਾਂ ਕਿਤੇ, ਕਰਦੇ ਹਾਂ ਵੇਟ। ਗਲੀ ਹੈ ਨਾ, ਭੀੜ ਬਹੁਤ ਰਹਿੰਦੀ ਹੈ। ਚਲੋ ਜੀ ਹੁਣ ਅਸੀਂ ਹਸਪੀਟਲ ਤੋਂ ਜਾ ਰਹੇ ਸੀ ਐਚ ਬਲਾਕ, ਰਸ਼ ਬਹੁਤ ਹੋਇਆ ਪਿਆ। ਹਾਂਜੀ।
ਐਚ ਬਲੋਕ ਹੀ ਹੈ ਨਾ ਇਹ?
ਹਾਂਜੀ ਹਾਂਜੀ, ਆਹੀ ਆ, ਪਰ ਲੱਭਣਾ ਪਊਗਾ ਨਾ ਕਿੱਥੇ ਆ।
ਕੰਮ ਕਾਜ ਜੋ ਕਰਨਾ ਸੀ ਉਹ ਕਰਕੇ ਫਿਰ ਅਭੀ ਆਪਾਂ ਨੂੰ ਤਾਂ ਲੱਗ ਗਈ ਭੁੱਖ, ਮੈਂ ਕਿਹਾ ਕੁਛ ਖਿਲਾਓ। ਅਤੇ ਇੱਥੇ ਅਸੀਂ ਦੇਖ ਰਹੇ ਸੀਗੇ ਵੀ ਕਿੱਥੋਂ ਕੁਛ ਖਾਈਏ, ਅਤੇ ਫਿਰ ਇੱਧਰ ਆ ਗਏ ਸੀਗੇ। ਇਹ ਮਿਸ਼ਟਾਨ ਭੰਡਾਰ ਜਿਹੜਾ ਕਾਫੀ ਫੇਮਸ ਹੈ, ਅਸੀਂ ਕਿਹਾ ਚਲੋ ਇੱਥੇ ਕੁਛ ਲੈ ਕੇ ਖਾਂਦੇ ਹਾਂ ਨਾ। ਅਤੇ ਰਾਜਵਿੰਦਰ ਪੁੱਛ ਰਹੇ ਸੀ ਵੀ ਕੀ ਖਾਣਾ, ਮੈਂ ਕਿਹਾ ਚਲੋ ਜਿਹੜਾ ਵਧੀਆ ਟੇਸਟੀ ਲੱਗਦਾ ਉਹੀ ਚੀਜ਼ ਲੈ ਆਓ, ਕਿਉਂਕਿ ਸੁਬਹ ਵੀ ਜਲਦੀ ਜਲਦੀ ਦੇ ਵਿੱਚ ਫੁਲਕਾ ਖਾ ਕੇ ਆਏ ਸੀਗੇ। ਅਤੇ ਇਹ ਲਿਆਏ ਸੀਗੇ ਬ੍ਰੈਡ ਪਕੌੜੇ। ਬ੍ਰੈਡ ਪਕੌੜੇ ਗਰਮ ਗਰਮ ਵਧੀਆ ਲਿਆਂਦੇ, ਬਟ ਉਹੀ ਹੈ ਨਾ ਵੀ ਜਿਹੜੀ ਘਰ ਦੀ ਚੀਜ਼ ਬਣੀ ਹੁੰਦੀ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਗੀ ਨਾ। ਕੱਚੇ ਜਿਹੇ ਲੱਗੇ, ਖਾ ਲਏ, ਬਸ ਭੁੱਖ ਲੱਗੀ ਸੀਗੀ। ਇੰਨੇ ਟੇਸਟੀ ਹੈ ਨਹੀਂ ਸੀਗੇ, ਨਾਲੇ ਮਹਿੰਗੇ ਵੀ ਲਾਏ ਤਾਂ ਵੀ ਇੰਨੀ ਵਧੀਆ ਨਹੀਂ ਸੀਗੀ ਚੀਜ਼।
ਪਰ ਫਿਰ ਮੈਂ ਕਿਹਾ ਚਲੋ ਸਫ਼ਰ ਆ ਨਾ, ਸਫ਼ਰ ਦੇ ਵਿੱਚ ਭੁੱਖ ਲੱਗ ਜਾਂਦੀ, ਮੈਨੂੰ ਤਾਂ ਵੈਸੇ ਹੀ ਜ਼ਿਆਦਾ ਲੱਗਦੀ ਹੈ ਭੁੱਖ। ਉਸ ਤੋਂ ਬਾਅਦ ਅਸੀਂ ਚੱਲ ਪਏ ਜੀ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਸੀਗੇ ਸਾਡੇ ਤਾਇਆ ਜੀ ਦੀ ਪੋਤੀ ਦੇ ਘਰ। ਇਹ ਹੈਗਾ ਜੀ ਉਹਨਾਂ ਦਾ ਘਰ। ਮੈਂ ਫਸਟ ਟਾਈਮ ਆਈ ਸੀਗੀ ਇੱਥੇ ਅਤੇ ਉਹਨਾਂ ਦੀ ਛੋਟੀ ਜਿਹੀ ਬੇਟੀ।
ਦੇਖੋ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਬੁਲਾ ਦਿਓ। ਸਤਿ ਸ਼੍ਰੀ ਅਕਾਲ ਨੀ ਬੁਲਾਉਂਦੇ, ਸੁਸਤ ਹੋਈ ਪਈ ਹੈ, ਵਿਆਹ ਦੇਖ ਕੇ ਥੱਕ ਗਈ। ਲਓ ਜੀ, ਇਹ ਸਾਡੀ ਗੁੜੀਆ ਦਾ ਰੂਮ ਆ ਗਿਆ। ਵਧੀਆ ਬਣਿਆ ਹੋਇਆ ਨਾ। ਤੁਹਾਡਾ ਪਿੰਡ ਦੇਖ ਲਈਏ ਥੋੜਾ ਜਿਹਾ। ਆਹ ਵਾਲਾ ਬਾਹਰ ਨੂੰ ਖੁੱਲਦਾ ਗੇਟ। ਵਧੀਆ, ਖੇਤ ਨੇੜੇ ਆ ਗਏ। ਤੇ ਇੱਧਰ ਕੀ ਕਬਰਿਸਤਾਨ ਬਣਿਆ?
ਉਹ ਪਹਿਲਾਂ ਦਾ ਸਟੇਡੀਅਮ।
ਅੱਛਾ, ਸਟੇਡੀਅਮ ਹੈ ਕਿ ਗੁਰਦੁਆਰਾ ਸਾਹਿਬ ਵੀ ਨੇੜੇ ਹੈ ਨਾ। ਵਾਹਵਾ ਵੱਡਾ ਪਿੰਡ ਹੈ।
ਬਹੁਤ ਵੱਡਾ ਜੀ, ਬਹੁਤ ਬਹੁਤ ਘਰ।
ਇੱਧਰ ਪਸ਼ੂ ਪਸ਼ੂ ਬੰਨੇ ਹੋਏ ਆ ਨਾ। ਇੱਧਰ ਖੇਤ ਆ ਗਏ। ਉਹ ਘਰ ਵਧੀਆ ਨਾ, ਸੜਕ ਤੇ ਰਹਿ ਜਾਂਦੇ ਆ।
ਉਹ ਘਰ, ਹਾਂ।
ਰੋਡ ਤੇ ਸਹੀ ਹੈ। ਆਦਤ ਹੁੰਦੀ ਹੈ ਨਾ ਕਈਆਂ ਦੂਜੀਆਂ ਦੀ।
ਉਸ ਤੋਂ ਬਾਅਦ ਜੀ ਅਸੀਂ ਚੱਲ ਪਏ। ਚਲੋ ਇੱਕ ਰਿਸ਼ਤੇਦਾਰੀ 'ਚ ਇਹਨਾਂ ਦੇ ਤਾਇਆ ਜੀ ਦਾ ਹੋਇਆ ਸੀਗਾ ਬਾਈਪਾਸ ਸਰਜਰੀ ਹਾਰਟ ਦੀ, ਉਹਦਾ ਪਤਾ ਲੈ ਕੇ ਚੱਲੇ ਸੀਗੇ। ਇਹ ਹੈਗਾ ਜੀ ਉਹਨਾਂ ਦਾ ਬੱਸ ਸਟੈਂਡ। ਅਤੇ ਫਿਰ ਅਸੀਂ ਜਾ ਰਹੇ ਸੀਗੇ ਵਾਪਸ, ਹਜੇ ਇੱਕ ਜਗ੍ਹਾ ਹੋਰ ਜਾਣਾ ਸੀਗਾ। ਮੈਂ ਕਿਹਾ ਪਹਿਲਾਂ ਹੀ ਸ਼ਾਮ ਦੇ ਕੰਮ ਦਾ ਟਾਈਮ ਹੋ ਜਾਣਾ ਹੈ ਨਾ, ਫਿਰ ਘਰ ਦਾ ਵੀ ਕੰਮ ਦਾ ਫਿਕਰ ਹੋ ਜਾਂਦਾ ਕਰਨ ਦਾ, ਅਤੇ ਇਸ ਕਰਕੇ ਮੈਂ ਕਿਹਾ ਸੀ ਚਲੋ ਉੱਥੇ ਥੋੜ੍ਹਾ ਟਾਈਮ ਹੀ ਰੁਕਿਓ। ਜੀ ਹੁਣ ਰੋਡ ਵਧੀਆ ਬਣ ਗਈ ਹੈ, ਇਹ ਟੋਲ ਟੈਕਸ ਬਣਿਆ ਹੋਇਆ ਅਤੇ ਰੋਡ ਬਹੁਤ ਵਧੀਆ। ਜਿੱਦਾਂ ਅੱਗੇ ਹੁੰਦੀ ਸੀ ਨਾ ਵੀ ਬਹੁਤ ਟਾਈਮ ਲੱਗਦਾ ਸੀਗਾ, ਪਰ ਜਦੋਂ ਦੀ ਭਾਰਤਮਾਲਾ ਬਣ ਗਈ ਉਦੋਂ ਦਾ ਬਹੁਤ ਵਧੀਆ ਹੋ ਗਿਆ। ਅਤੇ ਇੱਥੇ ਜੀ ਇਹ ਮੈਨੂੰ ਥੋੜ੍ਹਾ ਜਿਹਾ ਜਿਵੇਂ ਕਿ ਡੀਜ਼ਲ ਵਗੈਰਾ ਹੈ ਨਾ ਚੜ੍ਹਨ ਦੀ ਪ੍ਰੋਬਲਮ ਜਿਹੀ ਹੋ ਜਾਂਦੀ, ਅਤੇ ਮੈਂ ਡੈਡੀ ਜੀ ਲੈ ਰਹੇ ਸੀ ਟੇਬਲੇਟਸ, ਕਿਉਂਕਿ ਮੈਨੂੰ ਐਂ ਹੁੰਦਾ ਜਦੋਂ ਵੀ ਕਿਤੇ ਦੂਰ ਦੇ ਸਫ਼ਰ 'ਤੇ ਜਾਵਾਂ ਨਾ, ਤਾਂ ਫਿਰ ਟੇਬਲੇਟਸ ਲਈਆਂ ਹੋਣ ਤਾਂ ਫਿਰ ਪ੍ਰੋਬਲਮ ਨਹੀਂ ਹੁੰਦੀ ਗੀ, ਨਹੀਂ ਤਾਂ ਫਿਰ ਉਲਟੀਆਂ ਵਗੈਰਾ ਲੱਗ ਜਾਂਦੀਆਂ ਨਾ, ਸਿਰ ਨੂੰ ਚੜ੍ਹ ਜਾਂਦੀ ਆ ਡੀਜ਼ਲ ਜਿਹੜਾ। ਉਸ ਤੋਂ ਬਾਅਦ ਜੀ ਅਸੀਂ ਇੱਧਰ ਆ ਗਏ ਸੀਗੇ ਹੁਣ ਤਾਇਆ ਜੀ ਕੇ ਪਿੰਡ। ਤਾਇਆ ਜੀ ਦੀ ਤਬੀਅਤ ਠੀਕ ਨਹੀਂ ਸੀਗੀ, ਉਹਨਾਂ ਦਾ ਪਤਾ ਲੈ ਕੇ ਜਾਣਾ ਸੀਗਾ। ਉਹਨਾਂ ਦੇ ਘਰ ਪਹੁੰਚ ਗਏ ਆਪਾਂ ਅਤੇ ਇਹ ਹੈਗਾ ਜੀ ਉਹਨਾਂ ਦਾ ਘਰ। ਲਓ ਜੀ, ਸ਼ਾਮ ਦਾ ਵਿਊ ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ। ਅਤੇ ਬਟ ਇੱਥੇ ਸਾਨੂੰ ਇੱਕ ਬੜੀ ਬੁਰੀ ਖਬਰ ਸੁਣੀ ਕਿ ਸਾਡੇ ਪਿੰਡ ਦੀ ਇੱਕ ਧੀ ਜਿਹਨੂੰ ਕਿ ਮਾਰ ਦਿੱਤਾ ਗਿਆ ਸਹੁਰਿਆਂ ਵੱਲੋਂ। ਬਹੁਤ ਦੁੱਖ ਹੋਇਆ, ਛੋਟੇ ਛੋਟੇ ਉਹਦੇ ਬੱਚੇ ਹੈ ਨਾ, ਇਹ ਸੁਣ ਕੇ ਪਤਾ ਨਹੀਂ ਇਸ ਤਰ੍ਹਾਂ ਕਿਵੇਂ ਕਰ ਲੈਂਦੇ ਆ ਨਾ। ਕਿਤੇ ਕਿਸੇ ਜਾਨਵਰ ਨੂੰ ਵੀ ਮਾਰਨਾ ਨਾ, ਉੱਥੇ ਵੀ ਬੜਾ ਜੀਅ ਔਖਾ ਹੁੰਦਾ ਵੀ ਕਿਉਂ ਇਹਦੇ ਇੱਕ ਡੰਡਾ ਵੀ ਮਾਰਤਾ ਨਾ, ਅਤੇ ਕਿਸੇ ਦੀ ਜਾਨ ਲੈ ਲੈਣੀ ਤਾਂ ਬਹੁਤ ਜੀਅ ਔਖਾ ਜਿਹਾ ਹੁੰਦਾ ਨਾ। ਜਦੋਂ ਸਾਨੂੰ ਪਤਾ ਲੱਗ ਗਿਆ ਵੀ ਉਹਦੀ ਡੈਥ ਹੋ ਗਈ ਹੈ ਨਾ, ਕਿਸੇ ਨੇ ਕਾਲ ਕਰਕੇ ਦੱਸਿਆ, ਤਾਂ ਬੜਾ ਜੀਅ ਜਿਹਾ ਔਖਾ ਹੋਇਆ ਨਾ। ਪਤਾ ਨਹੀਂ ਕਿਉਂ ਦੁਨੀਆ ਇਹੋ ਜਿਹੀ ਆ, ਕਿਵੇਂ ਜੀਅ ਕਰ ਜਾਂਦਾ ਕਿਸੇ ਦੀ ਧੀ ਨੂੰ ਮਾਰਨ ਨੂੰ।
ਅਤੇ ਬਹੁਤ ਮਾੜਾ, ਪਤਾ ਨਹੀਂ ਇਹ ਚੀਜ਼ਾਂ ਕਦੋਂ ਖਤਮ ਹੋਣਗੀਆਂ ਨਾ, ਕੁਝ ਵੀ ਪਤਾ ਨਹੀਂ ਗਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜੀ। ਉਸ ਤੋਂ ਬਾਅਦ ਜੀ ਅਸੀਂ ਪੈਟਰੋਲ ਪੰਪ 'ਤੇ ਪਹੁੰਚੇ, ਇੱਥੋਂ ਤੇਲ ਪਵਾਇਆ ਅਤੇ ਫਿਰ ਉਸ ਤੋਂ ਬਾਅਦ ਅਸੀਂ ਕਰਨੀ ਸੀ ਵਾਪਸੀ। ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਘਰੇ ਜਾ ਕੇ ਕੰਮ ਕਾਜ ਵੀ ਕਰਨਾ ਸੀਗਾ ਜੀ। ਇਹ ਸੀਗਾ ਜੀ ਅੱਜ ਦਾ ਵਲੌਗ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਕਿਉਂਕਿ ਹੁਣ ਆਪਾਂ ਇੱਥੇ ਹੀ ਵਲੌਗ the and ਕਰ ਰਹੇ ਹਾਂ। ਘਰੇ ਜਾ ਕੇ ਸਾਰੇ ਕੰਮ ਕਾਜ ਕਰਨੇ ਆ। ਸ਼ਾਮ ਦਾ ਪਤਾ ਹੀ ਹੈ, ਕੰਮ ਕਾਜ ਕਾਫੀ ਹੋ ਜਾਂਦਾ, ਜਿਵੇਂ ਹੁਣ ਗਾਂ ਵੀ ਚੋਣੀ ਹੁੰਦੀ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।